ਰਾਤੀ ਕੋਈ ਸਾਢੇ ਕੁ ਦਸ ਵਜੇ ਐਸਐਚਓ ਡਿਵੀਜ਼ਨ ਚਾਰ ਨੂੰ ਇਹ ਇਤਲਾਹ ਮਿਲੀ ਸੀ ਕਿ ਵੀ ਨਾਮਦੀਪ ਚੌਂਕ ਦੇ ਲਾਗੇ ਸਨੈਚਿੰਗ ਹੋਈ ਹੈ, ਜੋ ਇਸ ਵਾਰਦਾਤ ਦੇ ਸੰਬੰਧ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਚਾਰ ਤੋਂ ਏਐਸਆਈ ਮੁਖਤਿਆਰ ਸਿੰਘ ਸਮੇਤ ਪੁਲਿਸ ਪਾਰਟੀ ਮੌਕਾ ਤੇ ਪਹੁੰਚਿਆ ਸੀ। ਤੇ ਜਿਹੜਾ ਮੌਕਾ ਤੇ ਪਹੁੰਚ ਕੇ ਜਿਹੜਾ ਉਹ ਸਨੈਚਿੰਗ ਕਰਨ ਵਾਲੇ ਜਿਹੜਾ ਕਿ ਇੱਕ ਸਨੈਚਰ ਸੀਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੇ ਮੌਕੇ ਦੇ ਉੱਤੇ ਕਾਬੂ ਕਰ ਲਿਆ ਸੀ, ਜਿਹਦਾ ਨਾਮ ਕਿ ਜੈਮਨ ਸੀ ਹੈਗਾ ਵਾ। ਔਰ ਅ, ਪੁਲਿਸ ਕਾਰਵਾਈ ਕਰਦੇ ਹੋਏ ਅ, ਜਿਹੜਾ ਮਦਈ ਮੁਕੱਦਮਾ ਹੈਗਾ ਵਿਕਾਸ ਬਿਰਦੀ, ਜਿਹੜਾ ਕਿ ਵਿਕਟਮ ਹੈਗਾ ਵਾ, ਉਹਦੇ ਬਿਆਨ ਦੇ ਉੱਤੇ ਅ, ਪੁਲਿਸ ਨੇ ਜਿਹੜੀ ਹੈਗੀ ਆ ਅੱਜ ਅ, ਇਕਾਨਵੇਂ ਨੰਬਰ ਐਫ ਆਈ ਆਰ ਜਿਹੜੀ ਹੈਗੀ ਆ, ਅਸੀਂ ਅਠਾਈ ਅੱਠ ਚੌਵੀ ਨੂੰ ਦਰਜ ਕੀਤੀ ਹੈ, ਜਿਹੜੀ ਕਿ ਅੰਡਰ ਸੈਕਸ਼ਨ ਤਿੰਨ ਸੌ ਚਾਰ ਜਿਮਨ ਤਿੰਨ ਬੀ ਐਨ ਐਸ ਦੇ ਤਹਿਤ ਅਸੀਂ ਦਰਜ ਕੀਤੀ ਹੈ। ਤੋ ਫਿਲਹਾਲ ਇਸ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਵਾ ਦੋਸ਼ੀ ਜੈਮਜ ਮਸੀਹ ਜਿਹੜਾ ਹੈਗਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਉਹਦੇ ਕੋਲੋਂ ਜਿਹੜਾ ਹੈ ਇੱਕ ਜਿਹੜਾ ਸਨੈਚਿੰਗ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹ ਬਰਾਮਦ ਹੋਇਆ ਤੇ ਦੂਸਰਾ ਜਿਹੜਾ ਦਾਤਰ ਜਿਹਦੇ ਨਾਲ ਡਰਾ ਧਮਕਾ ਕੇ ਸਨੈਚਿੰਗ ਕਰਦੇ ਸੀ, ਉਹ ਦਾਤਰ ਅਸੀਂ ਬਰਾਮਦ ਕੀਤਾ ਹੈਗਾ। ਨਾਲ ਹੀ ਇਹਦੇ ਨਾਲ ਜਿਹੜੇ ਦੋ ਇਹਦੇ ਕ- ਇਹਦੇ ਸਾਥੀ ਸੀਗੇ ਕੋ ਅਕਿਊਜ਼ਡ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕੀਤਾ ਹੈਗਾ, ਉਹਨਾਂ ਨੂੰ ਵੀ ਅਸੀਂ ਅ, ਜਲਦੀ ਫੜ ਲਾਂਗੇ। ਤੋ ਹਾਂ, ਜਿਹੜਾ ਜੈਮਜ ਮਸੀਹ ਹੈਗਾ ਜੀ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈਗੇ ਨੇ।
ਸਰ, ਦੋਸ਼ੀ 'ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਸਰ?
ਇਹ ਇੱਕ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਹੈਗਾ, ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਹੈਗਾ, ਥਾਣਾ ਫਿਲੌਰ ਦੇ ਮੁਕੱਦਮੇ ਆ। ਔਰ ਇਹਨਾਂ ਮੁਕੱਦਮਿਆਂ ਵਿੱਚ ਜਿਹੜਾ ਇਹ ਬੰਦਾ ਹੈਗਾ ਇਹ ਪੀਓ ਆ, ਭੰਗੌੜਾ ਉਹਨਾਂ ਮੁਕੱਦਮਿਆਂ ਵਿੱਚ। ਰਾਤੀ ਕੋਈ ਸਾਢੇ ਕੁ ਦਸ ਵਜੇ ਐਸਐਚਓ ਡਿਵੀਜ਼ਨ ਚਾਰ ਨੂੰ ਇਹ ਇਤਲਾਹ ਮਿਲੀ ਸੀ ਕਿ ਵੀ ਨਾਮਦੀਪ ਚੌਂਕ ਦੇ ਲਾਗੇ ਸਨੈਚਿੰਗ ਹੋਈ ਹੈ, ਜੋ ਇਸ ਵਾਰਦਾਤ ਦੇ ਸੰਬੰਧ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ ਚਾਰ ਤੋਂ ਏਐਸਆਈ ਮੁਖਤਿਆਰ ਸਿੰਘ ਸਮੇਤ ਪੁਲਿਸ ਪਾਰਟੀ ਮੌਕਾ ਤੇ ਪਹੁੰਚਿਆ ਸੀ। ਤੇ ਜਿਹੜਾ ਮੌਕਾ ਤੇ ਪਹੁੰਚ ਕੇ ਜਿਹੜਾ ਉਹ ਸਨੈਚਿੰਗ ਕਰਨ ਵਾਲੇ ਜਿਹੜਾ ਕਿ ਇੱਕ ਸਨੈਚਰ ਸੀਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੇ ਮੌਕੇ ਦੇ ਉੱਤੇ ਕਾਬੂ ਕਰ ਲਿਆ ਸੀ, ਜਿਹਦਾ ਨਾਮ ਕਿ ਜੈਮਜ ਮਸੀਹ ਹੈਗਾ ਵਾ। ਔਰ ਅ, ਪੁਲਿਸ ਕਾਰਵਾਈ ਕਰਦੇ ਹੋਏ ਅ, ਜਿਹੜਾ ਮਦਈ ਮੁਕੱਦਮਾ ਹੈਗਾ ਵਿਕਾਸ ਬਿਰਦੀ, ਜਿਹੜਾ ਕਿ ਵਿਕਟਮ ਹੈਗਾ ਵਾ, ਉਹਦੇ ਬਿਆਨ ਦੇ ਉੱਤੇ ਅ, ਪੁਲਿਸ ਨੇ ਜਿਹੜੀ ਹੈਗੀ ਆ ਅੱਜ ਅ, ਇਕਾਨਵੇਂ ਨੰਬਰ ਐਫ ਆਈ ਆਰ ਜਿਹੜੀ ਹੈਗੀ ਆ, ਅਸੀਂ ਅਠਾਈ ਅੱਠ ਚੌਵੀ ਨੂੰ ਦਰਜ ਕੀਤੀ ਹੈ, ਜਿਹੜੀ ਕਿ ਅੰਡਰ ਸੈਕਸ਼ਨ ਤਿੰਨ ਸੌ ਚਾਰ ਜਿਮਨ ਤਿੰਨ ਬੀ ਐਨ ਐਸ ਦੇ ਤਹਿਤ ਅਸੀਂ ਦਰਜ ਕੀਤੀ ਹੈ। ਤੋ ਫਿਲਹਾਲ ਇਸ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਵਾ ਦੋਸ਼ੀ ਜੈਮਜ ਮਸੀਹ ਜਿਹੜਾ ਹੈਗਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਔਰ ਉਹਦੇ ਕੋਲੋਂ ਜਿਹੜਾ ਹੈ ਇੱਕ ਜਿਹੜਾ ਸਨੈਚਿੰਗ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹ ਬਰਾਮਦ ਹੋਇਆ ਤੇ ਦੂਸਰਾ ਜਿਹੜਾ ਦਾਤਰ ਜਿਹਦੇ ਨਾਲ ਡਰਾ ਧਮਕਾ ਕੇ ਸਨੈਚਿੰਗ ਕਰਦੇ ਸੀ, ਉਹ ਦਾਤਰ ਅਸੀਂ ਬਰਾਮਦ ਕੀਤਾ ਹੈਗਾ। ਨਾਲ ਹੀ ਇਹਦੇ ਨਾਲ ਜਿਹੜੇ ਦੋ ਇਹਦੇ ਕ- ਇਹਦੇ ਸਾਥੀ ਸੀਗੇ ਕੋ ਅਕਿਊਜ਼ਡ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕੀਤਾ ਹੈਗਾ, ਉਹਨਾਂ ਨੂੰ ਵੀ ਅਸੀਂ ਅ, ਜਲਦੀ ਫੜ ਲਾਂਗੇ। ਤੋ ਹਾਂ, ਜਿਹੜਾ ਜੈਮਜ ਮਸੀਹ ਹੈਗਾ ਜੀ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈਗੇ ਨੇ।
ਸਰ, ਦੋਸ਼ੀ 'ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਸਰ?
ਇਹ ਇੱਕ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਹੈਗਾ, ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਹੈਗਾ, ਥਾਣਾ ਫਿਲੌਰ ਦੇ ਮੁਕੱਦਮੇ ਆ। ਔਰ ਇਹਨਾਂ ਮੁਕੱਦਮਿਆਂ ਵਿੱਚ ਜਿਹੜਾ ਇਹ ਬੰਦਾ ਹੈਗਾ ਇਹ ਪੀਓ ਆ, ਭੰਗੌੜਾ ਉਹਨਾਂ ਮੁਕੱਦਮਿਆਂ ਵਿੱਚ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।